ਦਿੱਲੀ ਦੇ ਵਿੱਚ ਪ੍ਰਦੂਸ਼ਣ ਤੋਂ ਰਾਹਤ ਪਾਉਣ ਦੇ ਲਈ ਨਕਲੀ ਮੀਂਹ ਦੀ ਉਡੀਕ ਹੁਣ ਖਤਮ ਹੋ ਗਈ ਹੈ। ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਦਿੱਲੀ ਦੇ ਵਿੱਚ ਅੱਜ ਮੀਂਹ ਪਾਉਣ ਦੀ ਪੂਰੀ ਤਿਆਰੀ ਹੈ। ਕਲਾਊਡ ਸੀਡਿੰਗ ਦਾ ਪਹਿਲਾ ਟਰਾਇਲ ਅੱਜ ਰਾਜਧਾਨੀ ਦੇ ਵਿੱਚ ਹੋਵੇਗਾ। ਇਸ ਲਈ ਵਿਸ਼ੇਸ਼ ਸੇਸਨਾ ਜਹਾਜ਼ ਕਾਨਪੁਰ ਤੋਂ ਉਡਾਨ ਭਰ ਚੁੱਕਾ ਹੈ। ਹੁਣ ਜਦੋਂ ਜਹਾਜ਼ ਨੇ ਉਡਾਨ ਭਰ ਲਈ ਹੈ ਤਾਂ ਕਲਾਊਡ ਸੀਡਿੰਗ ਦੀ ਸੰਭਾਵਨਾ ਲਗਭਗ ਪੱਕੀ ਮੰਨੀ ਜਾ ਰਹੀ ਹੈ। ਕਲਾਊਡ ਸੀਡਿੰਗ ਉੱਤਰੀ ਦਿੱਲੀ ਦੇ ਬੁਰਾੜੀ ਖੇਤਰ ਦੇ ਵਿੱਚ ਕੀਤੀ ਜਾਵੇਗੀ। ਇਸ ਦੌਰਾਨ ਦਿੱਲੀ ਦੀ ਹਵਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਮੰਗਲਵਾਰ ਸਵੇਰੇ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ ਤਾਂ 306 ਦੇ ਕਰੀਬ ਇਸ ਨੂੰ ਮਾਪਿਆ ਗਿਆ ਸੀ, ਜੋ ਕਿ ਸੋਮਵਾਰ ਨੂੰ 315 ਸੀ। ਇਸ ਗਿਰਾਵਟ ਦੇ ਬਾਵਜੂਦ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੇ ਮੁਤਾਬਿਕ ਹਵਾ ਦੀ ਗੁਣਵੱਤਾ ਬੇਹੱਦ ਮਾੜੀ ਸ਼੍ਰੇਣੀ ਦੇ ਵਿੱਚ ਗਿਣੀ ਜਾ ਰਹੀ ਹੈ। ਆਈਆਈਟੀ ਕਾਨਪੁਰ ਨੇ ਕਿਹਾ ਕਿ ਮੌਸਮ ਸਾਫ਼ ਹੁੰਦੇ ਹੀ ਸੇਸਨਾ ਜਹਾਜ਼ ਨੇ ਕਾਨਪੁਰ ਤੋਂ ਮੇਰਠ ਦੇ ਲਈ ਉਡਾਨ ਭਰੀ ਹੈ। ਜਹਾਜ਼ ਨੇ ਉਡਾਨ ਭਰਨ ਤੋਂ ਪਹਿਲਾਂ ਕਾਨਪੁਰ ਦੀ ਦ੍ਰਿਸ਼ਟੀ 2000 ਮੀਟਰ ਸੀ, ਜਦਕਿ ਉਡਾਨ ਲਈ ਘੱਟੋ-ਘੱਟ 5000 ਮੀਟਰ ਦੀ ਲੋੜ ਹੁੰਦੀ ਹੈ। ਸੋ ਹੁਣ ਦਿੱਲੀ ਦੇ ਵਿੱਚ ਨਕਲੀ ਮੀਂਹ ਦੇਖਣ ਨੂੰ ਮਿਲੇਗਾ, ਯਾਨੀ ਕਿ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਜਹਾਜ਼ਾਂ ਦੇ ਜ਼ਰੀਏ ਬੱਦਲਾਂ ਦੇ ਵਿੱਚ ਜਾ ਕੇ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਮੀਂਹ ਵਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਅੱਜ ਦਿੱਲੀ ਦੇ ਉੱਤਰੀ ਦਿੱਲੀ ਦੇ ਬੁਰਾੜੀ ਖੇਤਰ ਦੇ ਵਿੱਚ ਇਹ ਤਜਰਬਾ ਕੀਤਾ ਜਾਵੇਗਾ। ਸੰਭਾਵੀ ਤੌਰ ਤੇ ਇਹ ਤਜਰਬਾ ਕਾਮਯਾਬ ਰਹੇਗਾ, ਕਿਉਂਕਿ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਮੀਂਹ ਪਵਾਇਆ ਜਾਂਦਾ ਹੈ ਤਾਂ ਜੋ ਪ੍ਰਦੂਸ਼ਣ ਜਿਹੜਾ ਹੈ ਉਸ ਨੂੰ ਘੱਟ ਕੀਤਾ ਜਾ ਸਕੇ, ਪ੍ਰਦੂਸ਼ਣ ਦੇ ਖਤਰੇ ਦੇ ਨਾਲ ਨਜਿੱਠਿਆ ਜਾ ਸਕੇ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀ ਦੀਵਾਲੀ ਤੋਂ ਬਾਅਦ ਦਿੱਲੀ ਦੇ ਵਿੱਚ ਹਵਾ ਦਾ ਏਅਰ ਕੁਆਲਿਟੀ ਇੰਡੈਕਸ ਬੇਹੱਦ ਖਰਾਬ ਹੋਇਆ ਸੀ, ਜਿਸ ਤੋਂ ਬਾਅਦ ਹੁਣ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਕਈ ਜਗ੍ਹਾ ਤੇ ਦਿੱਲੀ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 600 ਤੋਂ ਪਾਰ ਪਹੁੰਚ ਚੁੱਕਾ ਸੀ ਤੇ ਕਈ ਜਗ੍ਹਾ ਤੇ 650 ਤੋਂ 700 ਤੱਕ ਏਅਰ ਕੁਆਲਿਟੀ ਇੰਡੈਕਸ ਨਾਪਿਆ ਗਿਆ ਸੀ, ਜੋ ਕਿ ਮਨੁੱਖੀ ਸਿਹਤ ਦੇ ਲਈ ਬੇਹੱਦ ਘਾਤਕ ਹੈ। ਦੀਵਾਲੀ ਤੋਂ ਕਈ ਦਿਨ ਬਾਅਦ ਵੀ ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਬੇਹੱਦ ਖਰਾਬ ਹੈ, ਜਿਸ ਨੂੰ ਦੇਖਦਿਆਂ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਹੁਣ ਕਲਾਊਡ ਸੀਡਿੰਗ ਰਾਹੀਂ ਮੀਂਹ ਵਰਾਇਆ ਜਾਵੇਗਾ। ਮੀਂਹ ਦੇ ਰਾਹੀਂ ਪ੍ਰਦੂਸ਼ਣ ਦੇ ਤੱਤ ਜਿਹੜੇ ਹਵਾ ਦੇ ਵਿੱਚ ਲਟਕੇ ਹੋਏ ਨੇ, ਉਹ ਮੀਂਹ ਦੇ ਪਾਣੀ ਦੇ ਨਾਲ ਰਲ ਕੇ ਜ਼ਮੀਨ ਤੇ ਆਉਣਗੇ ਤੇ ਹਵਾ ਦੇ ਵਿੱਚ ਸ਼ੁੱਧਤਾ ਆਵੇਗੀ। ਹਵਾ ਨੂੰ ਸ਼ੁੱਧ ਕਰਨ ਦੇ ਲਈ, ਪ੍ਰਦੂਸ਼ਣ ਨੂੰ ਘਟਾਉਣ ਦੇ ਲਈ ਦਿੱਲੀ ਦੇ ਵਿੱਚ ਅੱਜ ਕਲਾਊਡ ਸੀਡਿੰਗ ਦੇ ਰਾਹੀਂ ਮੀਂਹ ਪਵਾਇਆ ਜਾ ਰਿਹਾ ਹੈ। ਦਿੱਲੀ ਦੇ ਵਿੱਚ ਪ੍ਰਦੂਸ਼ਣ ਤੋਂ ਰਾਹਤ ਪਾਉਣ ਦੇ ਲਈ ਨਕਲੀ ਮੀਂਹ ਦੀ ਉਡੀਕ ਹੁਣ ਖਤਮ ਹੋ ਗਈ ਹੈ। ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਦਿੱਲੀ ਦੇ ਵਿੱਚ ਅੱਜ ਮੀਂਹ ਪਾਉਣ ਦੀ ਪੂਰੀ ਤਿਆਰੀ ਹੈ। ਕਲਾਊਡ ਸੀਡਿੰਗ ਦਾ ਪਹਿਲਾ ਟਰਾਇਲ ਅੱਜ ਰਾਜਧਾਨੀ ਦੇ ਵਿੱਚ ਹੋਵੇਗਾ। ਇਸ ਲਈ ਵਿਸ਼ੇਸ਼ ਸੇਸਨਾ ਜਹਾਜ਼ ਕਾਨਪੁਰ ਤੋਂ ਉਡਾਨ ਭਰ ਚੁੱਕਾ ਹੈ।
ਹੁਣ ਜਦੋਂ ਜਹਾਜ਼ ਨੇ ਉਡਾਣ ਭਰ ਲਈ ਹੈ ਤਾਂ ਕਲਾਊਡ ਸੀਡਿੰਗ ਦੀ ਸੰਭਾਵਨਾ ਲਗਭਗ ਪੱਕੀ ਮੰਨੀ ਜਾ ਰਹੀ ਹੈ। ਕਲਾਊਡ ਸੀਡਿੰਗ ਉੱਤਰੀ ਦਿੱਲੀ ਦੇ ਬੁਰਾੜੀ ਖੇਤਰ ਦੇ ਵਿੱਚ ਕੀਤੀ ਜਾਵੇਗੀ। ਇਸ ਦੌਰਾਨ ਦਿੱਲੀ ਦੀ ਹਵਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਮੰਗਲਵਾਰ ਸਵੇਰੇ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ ਤਾਂ 306 ਦੇ ਕਰੀਬ ਇਸ ਨੂੰ ਮਾਪਿਆ ਗਿਆ ਸੀ, ਜੋ ਕਿ ਸੋਮਵਾਰ ਨੂੰ 315 ਸੀ। ਇਸ ਗਿਰਾਵਟ ਦੇ ਬਾਵਜੂਦ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੇ ਮੁਤਾਬਿਕ ਹਵਾ ਦੀ ਗੁਣਵੱਤਾ ਬੇਹੱਦ ਮਾੜੀ ਸ਼੍ਰੇਣੀ ਦੇ ਵਿੱਚ ਗਿਣੀ ਜਾ ਰਹੀ ਹੈ। ਆਈਆਈਟੀ ਕਾਨਪੁਰ ਨੇ ਕਿਹਾ ਕਿ ਮੌਸਮ ਸਾਫ਼ ਹੁੰਦੇ ਹੀ ਸੇਸਨਾ ਜਹਾਜ਼ ਨੇ ਕਾਨਪੁਰ ਤੋਂ ਮੇਰਠ ਦੇ ਲਈ ਉਡਾਨ ਭਰੀ ਹੈ। ਜਹਾਜ਼ ਨੇ ਉਡਾਨ ਭਰਨ ਤੋਂ ਪਹਿਲਾਂ ਕਾਨਪੁਰ ਦੀ ਦ੍ਰਿਸ਼ਟੀ 2000 ਮੀਟਰ ਸੀ, ਜਦਕਿ ਉਡਾਨ ਲਈ ਘੱਟੋ-ਘੱਟ 5000 ਮੀਟਰ ਦੀ ਲੋੜ ਹੁੰਦੀ ਹੈ। ਸੋ ਹੁਣ ਦਿੱਲੀ ਦੇ ਵਿੱਚ ਨਕਲੀ ਮੀਂਹ ਦੇਖਣ ਨੂੰ ਮਿਲੇਗਾ, ਯਾਨੀ ਕਿ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਜਹਾਜ਼ਾਂ ਦੇ ਜ਼ਰੀਏ ਬੱਦਲਾਂ ਦੇ ਵਿੱਚ ਜਾ ਕੇ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਮੀਂਹ ਵਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਅੱਜ ਦਿੱਲੀ ਦੇ ਉੱਤਰੀ ਦਿੱਲੀ ਦੇ ਬੁਰਾੜੀ ਖੇਤਰ ਦੇ ਵਿੱਚ ਇਹ ਤਜਰਬਾ ਕੀਤਾ ਜਾਵੇਗਾ। ਸੰਭਾਵੀ ਤੌਰ ਤੇ ਇਹ ਤਜਰਬਾ ਕਾਮਯਾਬ ਰਹੇਗਾ, ਕਿਉਂਕਿ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਮੀਂਹ ਪਵਾਇਆ ਜਾਂਦਾ ਹੈ ਤਾਂ ਜੋ ਪ੍ਰਦੂਸ਼ਣ ਜਿਹੜਾ ਹੈ ਉਸ ਨੂੰ ਘੱਟ ਕੀਤਾ ਜਾ ਸਕੇ, ਪ੍ਰਦੂਸ਼ਣ ਦੇ ਖਤਰੇ ਦੇ ਨਾਲ ਨਜਿੱਠਿਆ ਜਾ ਸਕੇ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀ ਦੀਵਾਲੀ ਤੋਂ ਬਾਅਦ ਦਿੱਲੀ ਦੇ ਵਿੱਚ ਹਵਾ ਦਾ ਏਅਰ ਕੁਆਲਿਟੀ ਇੰਡੈਕਸ ਬੇਹੱਦ ਖਰਾਬ ਹੋਇਆ ਸੀ, ਜਿਸ ਤੋਂ ਬਾਅਦ ਹੁਣ ਕਲਾਊਡ ਸੀਡਿੰਗ ਤਕਨੀਕ ਦੇ ਰਾਹੀਂ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਕਈ ਜਗ੍ਹਾ ਤੇ ਦਿੱਲੀ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 600 ਤੋਂ ਪਾਰ ਪਹੁੰਚ ਚੁੱਕਾ ਸੀ ਤੇ ਕਈ ਜਗ੍ਹਾ ਤੇ 650 ਤੋਂ 700 ਤੱਕ ਏਅਰ ਕੁਆਲਿਟੀ ਇੰਡੈਕਸ ਨਾਪਿਆ ਗਿਆ ਸੀ, ਜੋ ਕਿ ਮਨੁੱਖੀ ਸਿਹਤ ਦੇ ਲਈ ਬੇਹੱਦ ਘਾਤਕ ਹੈ। ਦੀਵਾਲੀ ਤੋਂ ਕਈ ਦਿਨ ਬਾਅਦ ਵੀ ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਬੇਹੱਦ ਖਰਾਬ ਹੈ, ਜਿਸ ਨੂੰ ਦੇਖਦਿਆਂ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਹੁਣ ਕਲਾਊਡ ਸੀਡਿੰਗ ਰਾਹੀਂ ਮੀਂਹ ਵਰਾਇਆ ਜਾਵੇਗਾ। ਮੀਂਹ ਦੇ ਰਾਹੀਂ ਪ੍ਰਦੂਸ਼ਣ ਦੇ ਤੱਤ ਜਿਹੜੇ ਹਵਾ ਦੇ ਵਿੱਚ ਲਟਕੇ ਹੋਏ ਨੇ, ਉਹ ਮੀਂਹ ਦੇ ਪਾਣੀ ਦੇ ਨਾਲ ਰਲ ਕੇ ਜ਼ਮੀਨ ਤੇ ਆਉਣਗੇ ਤੇ ਹਵਾ ਦੇ ਵਿੱਚ ਸ਼ੁੱਧਤਾ ਆਵੇਗੀ। ਹਵਾ ਨੂੰ ਸ਼ੁੱਧ ਕਰਨ ਦੇ ਲਈ, ਪ੍ਰਦੂਸ਼ਣ ਨੂੰ ਘਟਾਉਣ ਦੇ ਲਈ ਦਿੱਲੀ ਦੇ ਵਿੱਚ ਅੱਜ ਕਲਾਊਡ ਸੀਡਿੰਗ ਦੇ ਰਾਹੀਂ ਮੀਂਹ ਪਵਾਇਆ ਜਾ ਰਿਹਾ ਹੈ।